ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ, ਠੀਕ ਠਾਕ? ਤੇ ਕਿਵੇਂ ਸਾਰੇ ਠੰਡ ਦਾ ਲੈਣ ਡੇ ਨਜ਼ਾਰਾ? ਫਿਰ ਇੱਧਰ ਅਸੀਂ ਲੈਣ ਡੇ ਆ ਸਫਾਈਆਂ ਦਾ ਨਜ਼ਾਰਾ। ਮੈਂ ਸੋਚਿਆ ਛੁੱਟੀਆਂ ਵਾ ਮੈਨੂੰ ਤੇ ਆਪਣੇ ਸਟੋਰ ਦੀ ਸਫਾਈ ਕੀਤੀ ਜਾਏ। ਸਾਡੇ ਪੋਰਸ਼ਨ ਦਾ ਥੱਲੇ ਸਟੋਰ ਬਣਾਇਆ ਗਿਆ ਆ ਤੇ ਮੈਂ ਮੰਮੀ ਨੂੰ ਕਹਿਣ ਡਈ ਵੀ ਅੱਜ ਅਸੀਂ ਸਫਾਈ ਕਰ ਲਈਏ ਇਹਦੇ ਦੀ। ਕਿ ਅੱਜ ਤੁਹਾਨੂੰ ਪਤਾ 2025 ਜਾ ਰਿਹਾ ਵਾ, 31 ਤਰੀਕ ਆ, ਤੇ ਅਸੀਂ ਆਖਿਆ ਵੀ ਜਿਹੜਾ 2025 ਦਾ ਖਲਾਰਾ ਉਹ ਬਾਹਰ ਕੱਢ ਦਈਏ, ਹੁਣ ਨਵੀਆਂ ਨਵੀਆਂ ਚੀਜ਼ਾਂ ਲਿਆ ਕੇ ਰੱਖੀਏ। ਤੇ ਮੇਰਾ ਧਿਆਨ ਪੈਂਦਿਆਂ ਗਿਆ, ਮੈਂ ਕਿਹਾ ਅਸੀਂ ਡੈਡੀ ਜੀ ਚੱਲੀਏ, ਮੰਮੀ ਜੀ, ਗਰਾਊਂਡ ਫਲੋਰ ਤੇ ਆਪਣਾ ਸਟੋਰ ਸਾਫ਼ ਕਰੀਏ, ਕਿਉਂਕਿ ਸਟੋਰ ਡੇਲੀ ਸਾਫ਼ ਹੁੰਦਾ ਹੀ ਆ, ਬਟ ਫਾਲਤੂ ਚੀਜ਼ਾਂ ਜਿਹੜੀਆਂ ਅੱਜ ਅਸੀਂ ਬਾਹਰ ਕੱਢ ਦੇਣੀਆਂ। ਤੇ ਮੰਮੀ ਕਹਿੰਦੇ ਤੁਸੀਂ ਕੱਲੀ ਚੱਲ ਗਈ ਆ, ਮੈਨੂੰ ਪਤਾ ਤੇਰੇ ਕੰਮਾਂ ਦਾ, ਤੂੰ ਸਾਰੀਆਂ ਚੀਜ਼ਾਂ ਸੁੱਟ ਦੇਣੀਆਂ। ਹੁਣ ਆਹ ਵੇਖ ਲਓ, ਨਾਲ ਫੇਰ ਖਲੋਤੇ ਜੇ ਆਣ ਕੇ, ਕਹਿੰਦੇ ਮੈਨੂੰ ਪਤਾ ਤੇਰੇ ਕੰਮਾਂ ਤੋਂ, ਉਹ ਜਿਹੜੀ ਤੈਨੂੰ ਚੀਜ਼ ਚੰਗੀ ਨਹੀਂ ਨਾ ਲੱਗਣੀ, ਤੂੰ ਉਹ ਵੀ ਸੁੱਟ ਆਉਣੀ ਆ। ਤੇ ਮੈਂ ਅੱਜ ਸੁੱਟਣੀ ਆ, ਅੱਜ ਮੈਂ ਸੁੱਟਣੀ ਆ, ਕਿਉਂਕਿ ਮੰਮੀ ਇਹਨਾਂ ਨੂੰ ਆਦਤ ਹੁੰਦੀ ਆ ਵੀ ਅਸੀਂ ਆ ਵੀ ਰੱਖ ਲਈਏ, ਆਹ ਹੀ ਰੱਖ ਲਈਏ। ਵੀ ਜਿਹੜੀ ਚੀਜ਼ ਨਹੀਂ, ਹਾਂ, ਸੁੱਟੀ ਤੇ ਸੁੱਟਣਾ ਨਹੀਂ, ਜਿਹੜੀ ਚੀਜ਼ ਹੁਣ ਨਹੀਂ ਚਾਹੀਦੀ।
ਨਹੀਂ, ਸੁੱਟੀ ਨਾ, ਆਵੇ ਆਵੇ ਬੈਲਟ ਇਹਨਾਂ ਦੀ।
ਸਾਰਾ ਕੁਝ ਸਾਂਭ ਸਾਂਭ ਕੇ ਰੱਖਿਆ ਇਹਨਾਂ ਨੇ ਪੁਰਾਣਾ, ਤੇ ਹੁਣ ਮੈਂ ਵੇਖੋ ਬਾਹਰ ਕੱਢਣਾ, ਕਿਉਂਕਿ 2025 ਦੇ ਨਾਲ ਹੀ ਇਹਨੂੰ ਮੈਂ ਬਾਹਰ ਕੱਢ ਦੇਣਾ, ਕਿਉਂਕਿ 2026 ਆਉਣ ਵਾਲਾ ਹੈ। ਤੇ ਇਸ ਕਰਕੇ ਮੈਂ ਕਿਹਾ ਨਾਲ ਨਾਲ ਸਫਾਈ ਹੁੰਦੀ ਰਹੇਗੀ ਤੇ ਨਾਲ ਨਾਲ ਤੁਹਾਡੇ ਨਾਲ ਗੱਲਾਂ ਵੀ ਹੁੰਦੀਆਂ ਰਹਿਣਗੀਆਂ।
ਇਹ ਖਲਾਰਾ ਵੀ ਬੜਾ ਪਿਆ।
ਖਲਾਰਾ ਕੁਛ ਨਹੀਂ ਹੈਗਾ, ਬਸ ਨਿੱਕਾ ਮੋਟਾ ਸਮਾਨ ਸੀ ਸਾਡਾ ਪੁਰਾਣਾ ਪਿਆ ਆ ਮਟੀਰੀਅਲ ਵਿੱਚ। ਮੈਂ ਕਿਹਾ ਸੋਚਿਆ ਕਿ ਸਫਾਈ ਕਰ ਲੈਂਦੇ, ਇਸੇ ਬਹਾਨੇ ਨਾਲ ਹੀ ਸਾਡੇ ਸਟੋਰ ਦੀ ਸਫਾਈ ਹੋ ਜਾਊਗੀ।
ਮਨਦੀਪ।
ਤੇ ਇਹ ਵਾਲਾ ਬੋਰਾ ਚੁੱਕੋ। ਆਹ ਵੇਖ ਲਓ ਮੰਮੀ ਹੁਣਾਂ ਦੇ ਕੰਮ। ਇਹਨਾਂ ਨੇ ਜਿਹੜੇ ਇਹਦੇ ਪੁਰਾਣੇ ਆ ਨਾ, ਪਿੰਡਾਂ ਵਾਲੇ ਕੰਮ ਨਹੀਂ ਛੱਡਣੇ। ਬੋਰਿਆਂ ਦੇ ਵਿੱਚ ਬੋਰੇ ਤੁੰਨ ਕੇ ਤੇ ਆਹ ਵੇਖ ਲਓ ਉਹਦੇ ਤੇ ਕੂਲਰ ਤੇ
ਇਹ ਪੁੱਤ ਕੰਮ ਆਉਂਦੇ ਆ, ਇਹੋ ਤੇ ਕੰਮ ਆਉਂਦੇ ਆ।
ਕੰਮ ਮੰਨਿਆ ਆਉਂਦੇ, ਇਹਦੀ ਕੋਈ ਸਪੇਸ ਬਣਾਈ, ਏਡਾ ਵੱਡਾ ਘਰ ਬਣਾਇਆ, ਫੇਰ ਇਹਨੂੰ ਸਟੋਰ ਦੇ ਵਿੱਚ ਹੀ ਰੱਖਿਆ।
ਨਹੀਂ, ਨਹੀਂ, ਤੇ ਕਿੱਥੇ ਰੱਖਣਾ ਇਹਨੂੰ? ਇਹ ਜਦੋਂ
ਆਹ ਵੇ ਹੁਣ ਮੰਮੀ ਦਾ ਕੂਲਰ ਆ ਨਾ, ਵੇਖੋ ਕੂਲਰ ਵੇਖੋ ਕਿੱਡਾ ਸਾਂਭ ਕੇ ਰੱਖਣ ਡੇ ਆ ਉਰੇ। ਮੈਂ ਕਿਹਾ ਮੰਮੀ ਨੂੰ ਵੇਚ ਦਈਏ, ਇਹ ਕੀ ਕਰਨਾ, ਨਾ ਹੀ ਚਲਾਉਣੇ ਆ।
ਹਾਏ ਰੱਬਾ, ਇਹ ਦਾਜ ਦਾ ਕੂਲਰ।
ਨਾ ਦਾਜ ਦਾ ਕੂਲਰ ਆ, ਇਹਨੂੰ ਅੱਜ ਵਾਕਿਆ ਸਹੀ ਗੱਲ ਹੈ, ਜੇ ਅੱਜ ਵੀ ਇਹਨੂੰ ਲਾ ਲਓ ਨਾ ਤੇ ਏਸੀ ਨੂੰ ਪਰਾਂ ਕਰਦਾ।
ਇਹ ਤੇ ਦਾਜ ਦਾ।
ਇਹ ਹੁਣ ਮੰਮੀ ਸਾਡੀ ਕੱਢਣ ਨਹੀਂ ਦਿੰਦੇ, ਨਹੀਂ ਤਾਂ ਮੈਂ ਵੀ ਕੱਢ ਦੇਣਾ।
ਨਹੀਂ, ਨਹੀਂ, ਇਹ ਹੈ ਵਧੀਆ, ਇਹਦੇ ਵੇਖ ਲਾ।
ਅਜੇ ਵੀ ਸਾਫ਼ ਆ।
ਜਿਹੜੀਆਂ ਪੁੱਤ ਬੋਰੀਆਂ ਸਾਂਭੀਆਂ ਨਾ, ਜਦੋਂ ਹੁਣ ਕਣਕ ਗਾਂਹ ਲਿਆਉਣੀ ਆਪਾਂ ਆਪਣੇ ਉੱਥੋਂ ਖੇਤਾਂ 'ਚ ਕਣਕ ਲਿਆਉਣੀ ਆ ਤੇ ਫਿਰ ਕਣਕ ਇਹਦੇ 'ਚ ਹੀ ਲਿਆਉਣੀ ਆ।
ਚੱਲ ਕੋਈ ਨਹੀਂ, ਸਾਂਭ ਕੇ ਰੱਖ ਦਿੰਦੇ ਆ ਨਾ।
ਸਾਂਭੀ ਚੀਜ਼ ਵਧੀਆ ਹੁੰਦੀ ਆ।
ਚੱਜ ਸੌ ਨਾਲ ਰੱਖ ਦੇਣਾ ਕਿ ਏਦਾਂ ਹੀ ਸਾਰਾ ਸਮਾਨ ਪਿਆ ਹੋਣਾ।
ਅੱਜ ਕਰਾਂਗੇ ਫਿਰ ਸਫਾਈ। ਲੈ ਮੰਮੀ, ਤੇਰੇ ਦਾਜ ਵਾਲਾ ਕੂਲਰ ਸਾਫ਼ ਕਰਤਾ ਹੀ ਫੇਰ ਨਾ ਕਹੀਂ।
ਹਾਂ। ਹੈਂ? ਤਾਂ ਮੇਰਾ ਮਨ ਤੇ ਇਹ ਸੱਟ ਵੱਜੀ, ਫਿਰ ਤੂੰ ਕਹਿ ਰਿਹਾ ਵੀ ਆਹ ਸਾਰੀਆਂ ਪੁਰਾਣੀਆਂ ਚੀਜ਼ਾਂ ਸੁੱਟ ਦੇਣੀਆਂ। ਤੇ ਪੁਰਾਣੀਆਂ ਚੀਜ਼ਾਂ ਨੂੰ ਰੱਖਣੀਆਂ ਚਾਹੀਦੀਆਂ, ਸਗੋਂ ਬੰਦਾ ਵੇਖ ਵੇਖ ਕੇ ਯਾਦ ਕਰਦਾ।
ਲੈ ਹੁਣ ਰੱਖ ਦਿੱਤਾ ਨਾ, ਹੁਣ ਨਾ ਨਾਰਾਜ਼ ਹੋਇਓ।
ਨਹੀਂ, ਨਹੀਂ।
ਆਹ ਨਹੀਂ, ਸੌਦਾ ਚੁੱਕੋ, ਆਹ ਵੇਖੋ, ਆਹ ਵੇਖ ਲਓ। ਆਹ ਸਟੋਰ ਦੇ ਵਿੱਚ ਕਦੀ ਆਉਣਾ ਸੀ ਤੇ ਫਿਰ ਚੀਜ਼ਾਂ ਲੱਭਣੀਆਂ ਸੀ। ਹੈਂ ਡੈਡੀ ਜੀ?
ਹਾਂਜੀ, ਹਾਂਜੀ।
ਇਹਨੂੰ ਪਰਸੋਂ ਲੈ ਕੇ ਆਈ ਜੇ ਚਾਰ ਪਾਊਚ ਤੇ ਆ ਨਿਕਲਣ ਡੇ ਜੇ ਸਟੋਰ ਦੇ ਵਿੱਚ।
ਏਦਾਂ ਹੀ ਆ, ਵਾਧੂ ਘੱਟ ਪੈਂਦਾ। ਹਾਂ ਵੇ, ਹੋਰ ਵੀ ਪਿਆ ਈ ਕੋਈ ਸਮਾਨ ਆ।
ਆ ਪਿਆ, ਹਾਰਪਿਕ ਪਈ ਆ, ਡੈਟੋਲ ਪਿਆ। ਮੈਂ ਉਦੋਂ ਸਾਰੀਆਂ ਸਮਾਨ ਚੋਂ ਉੱਥੋਂ ਫੇਰ ਕੰਟੀਨੋਂ ਲੈ ਕੇ ਆਈ ਆ ਤੇ ਇਹ ਚੀਜ਼ਾਂ ਦਾ ਚੇਤਾ ਭੁੱਲ ਜਾਂਦਾ। ਇਹ ਸਟੋਰ ਖੁੱਲਿਆ ਅੱਜ ਸਫਾਈ ਵਾਸਤੇ ਤੇ ਇਹ ਮਟੀਰੀਅਲ ਮੇਰੇ ਖਿਆਲ ਦਾ 4 ਮਹੀਨੇ ਪਹਿਲਾਂ ਦਾ ਆ।
ਤੇ ਇੱਧਰ ਹੀ ਪਈ ਇੱਕ।
ਹਾਂ, ਬਸ ਫਿਰ ਨਿਕਲੀ ਕਿ ਨਹੀਂ ਹੁਣ?
ਉਹ ਮਨਦੀਪ, ਆ ਤੇਰੇ ਬੈਗ ਵਿੱਚ ਕੀ ਆ?
ਇਹ ਚ ਪੁਰਾਣੀਆਂ ਜਰਾਬਾਂ ਜਿਹੜੀਆਂ ਤੁਸੀਂ ਸਾਂਭੀਆਂ।
ਹਾਂ, ਹਾਏ, ਪੁਰਾਣੇ
ਆ ਚੁੱਕੋ ਫੇਰ, ਤੁਸੀਂ ਬੋਰਾ ਜਿਹਾ ਉੱਤੇ ਧਰ ਦਿੰਦੇ ਜੇ। ਆਹ ਚੇਤੇ ਦੇ ਨਾਲ ਆਪਣੇ ਕਿਚਨ 'ਚ ਖੜਨਾ ਵਾ।
ਆ ਬੋਰਾ ਕਿੱਥੇ ਰੱਖਾਂ?
ਇਹਨੂੰ ਪਰਾਂ ਰੱਖੋ ਅਜੇ, ਸਾਫ਼ ਕਰ ਲੈ, ਸੈੱਟ ਕਰਕੇ ਤੇ ਫੇਰ ਰੱਖਾਂ। ਵੇਖਾਂ ਬੈਗਾਂ ਦੀ ਹਾਲਤ ਕੀ ਹੋਈ ਆ। ਇਹਨੂੰ ਲਿਫਾਫੇ ਲਫੂਫੇ 'ਚ ਪਾਈਏ ਕਿਤੇ। ਜਦੋਂ ਕਿਤੇ ਜਾਣਾ ਹੁੰਦਾ ਉਦੋਂ ਬੈਗ ਫੇਰ।
ਅਰੇ ਇੱਧਰ ਵੇਖ, ਮੇਰੇ ਪੁੱਤ ਦਾ ਖਿਡੌਣਾ ਵੀ ਥੱਲੇ ਪਿਆ ਏ।
ਹੋਰ ਇਹ ਸਟੋਰ ਅਸਲ ਦੇ ਵਿੱਚ ਕਦੀ ਕਦੀ ਖੁੱਲਦਾ ਵਿਚਾਰਾ, ਤੇ ਅੱਜ ਇਹਦੀ ਵੀ ਸੁਣੀ ਗਈ ਹੈ ਵਿਚਾਰੇ ਦੀ। ਕਹਿੰਦੇ ਹੋਣੇ ਆ ਮੈਨੂੰ ਵੀ ਅੱਜ ਕਿਸੇ ਨੇ ਵੇਖ ਲਿਆ।
ਏਦਾਂ ਖੁੱਲਦਾ।
ਇਹ ਬਾਹਰੋਂ ਆਇਆ ਭੈਣਾ।
ਉੱਤੋਂ ਬੰਦ ਕਰ, ਉੱਤੋਂ ਬੰਦ ਕਰਨਾ ਪਹਿਲਾਂ, ਉੱਤੋਂ, ਉੱਤੋਂ।
ਕਿਰਤ ਦਾ ਪੈਨ ਵੀ ਨਿਕਲਿਆ ਈ। ਮੱਛੀ ਵਾਲਾ ਪੈਨ। ਹੋਰ ਕਿਰਤ ਮੇਰਾ, ਮੰਮਾ ਮੇਰਾ ਮੱਛੀ ਵਾਲਾ ਪੈਨ ਗਵਾਚ ਗਿਆ ਤੇ ਪੈਨ ਇੱਥੋਂ ਮਿਲਣ ਡਿਆ ਸੀ। ਤੁਹਾਡਾ ਪਰਸ ਹੀ ਲੱਭਾ ਜੇ। ਇਹ ਵੇਖ ਲਓ, ਮੰਮੀ ਆਂਹਦੇ ਵੀ ਮੇਰੇ ਕੋਲ ਆਹ ਚੀਜ਼ ਹੈ ਨਹੀਂ, ਆਹ ਚੀਜ਼ ਨਹੀਂ ਤੇ ਸਟੋਰ ਚੋਂ ਨਿਕਲਿਆ ਜੇ। ਓਦਾਂ ਮੈਨੂੰ ਲੈ ਦਿਓ।
ਨਹੀਂ, ਲੈਣ ਵਾਲੀ ਚੀਜ਼ ਤੇ ਲੈ ਕੇ ਦੇਵਾਂਗੇ ਸਰਦਾਰਨੀ ਨੂੰ, ਇਹ ਕਿਹੜੀ ਗੱਲ ਹੋਈ?
ਆ ਵੇਖ ਲੈ, ਕਹਿੰਦੇ ਨਵਾਂ ਪਰਸ ਆ ਤੇ ਵੀ ਸੁੱਟਿਆ ਇੱਥੇ। ਲਓ ਫੜੋ, ਇਹਦੇ ਲਾਗੇ ਬੰਨੇ ਗਏ ਤਾਂ ਫੜ ਕੇ ਗਏ।
ਨਵਾਂ ਸਾਲ ਚੜ੍ਹਨ ਡਿਆ ਤੇ ਨਵੇਂ ਸਾਲ ਤੇ ਲੈ ਕੇ ਦੇਵਾਂਗੇ। ਜਿਹੜੀ ਚੀਜ਼ ਚਾਹੀਦੀ ਹੈ ਦੱਸੋ ਤੁਸੀਂ, ਕੋਈ ਨਹੀਂ, ਲੈ ਕੇ ਦੇਵਾਂਗੇ।
ਉਹ ਇਹਨੂੰ ਨਾ ਰੱਖੋ, ਉੱਤੇ ਖੜਨਾ।
ਹਾਂ, ਹੁਣ ਲੈ ਜਾਓ ਉੱਥੇ ਰਸੋਈ 'ਚ।
ਇਹ ਹੈ ਜੀ ਫੈਨ ਸਾਡਾ, ਜਦੋਂ ਆਪਾਂ ਗਰਮੀਆਂ 'ਚ ਯੂਜ਼ ਕਰਦੇ ਆ। ਤੇ ਇਹਨੂੰ ਵੀ ਹੁਣ ਸੈੱਟ ਕਰਕੇ ਰੱਖ ਦਿੰਨੇ ਆ। ਇਹਨੂੰ ਵਿਚਾਰੇ ਨੂੰ ਫੇਰ ਲੋੜ ਪੈਣੀ ਆ ਸਾਨੂੰ ਗਰਮੀਆਂ ਦੇ ਵਿੱਚ।
ਕੂਲਰ 'ਚ ਹੀ ਰੱਖ ਦਿੰਨੇ ਆ ਇਹਨੂੰ।
ਇਹਨੂੰ ਕੂਲਰ ਦੇ ਉੱਤੇ ਸੈੱਟ ਕਰ ਦਿੰਨੇ ਆ।
ਹਾਂ।
ਇਹ ਹੋ ਗਿਆ ਬੈਗ। ਬੈਗ ਕਰਦੀ ਹਾਂ ਉੱਪਰ ਸੈੱਟ।
ਸਾਡੇ ਬੇਟੇ ਫੌਜੀ ਸਾਹਿਬ ਦਾ ਬੈਗ।
ਸਾਡੇ ਫੌਜੀ ਸਾਹਿਬ ਦੇ ਬੈਗ ਨੇ।
ਬੜਾ ਤਗੜਾ ਬੈਗ ਆ ਇਹ ਫੌਜੀ ਦਾ, ਉਹਦਾ ਅਮਨ ਦਾ ਬੈਗ ਬਹੁਤ ਤਗੜੀ ਚੀਜ਼ ਹੈ ਇਹ।
ਇਹ ਜਦੋਂ ਹਜ਼ੂਰ ਸਾਹਿਬ ਜਾਵਾਂਗੇ, ਇਹ 'ਚ ਸਮਾਨ ਪਾ ਕੇ ਖੜਾਂਗੇ।
ਮੈਂ ਨਾ ਬਹੁਤ ਟੌਪ ਦੀ ਚੀਜ਼ ਆ। ਆਖੀ ਦਾ ਵਾ ਜਿਹੜਾ ਮਹਿਕਮੇ ਦਾ।
ਲਿਫਾਫਾ ਫੜੋ, ਲਿਫਾਫੇ 'ਚ ਪੈਕ ਕਰਕੇ ਰੱਖੀਏ ਇਹੋ ਜਿਹਾ ਸਮਾਨ, ਪਤਾ ਕੀ ਖਰਾਬ ਹੁੰਦਾ ਏਦਾਂ ਪਿਆ। ਉਹ ਵੀ ਪਿਆ ਵਿੱਚ।
ਪਟਕਾ।
ਫੜੋ।
ਆ ਵੀ ਬੈਗ ਰੱਖਣਾ?
ਆਹੋ, ਇਹਨੂੰ ਕੀ ਹੋਇਆ? ਆ ਕਿੱਡਾ ਵੱਡਾ ਬੈਗ ਆ।
ਹਾਏ, ਹੁਣ ਇੱਕਦਮ ਲਿਫਾਫਾ ਕਿੱਥੋਂ ਲੱਭਾਂ? ਆ ਇੱਥੇ
ਇਹ ਪਰਾਂ ਲੈ ਜਾਓ, ਇਹ ਕੱਪੜੇ ਆ ਪੁਰਾਣੇ ਪੁਰਾਣੇ। ਆਹ ਬੈਗ ਦੇ ਵਿੱਚ ਆਹ ਬੈਗ ਪਾ ਦਿੰਦੇ ਆ। ਹੈਂ?
ਪਾ ਦਿੰਦੇ ਪੁੱਤ, ਪਾ ਦਿੰਦੇ।
ਜਿੱਦਾਂ ਮੈਂ ਬਾਹਰ ਨੂੰ ਖੜਨਾ।
ਆ ਲਓ, ਆ ਵੇਟ ਵਾਲਾ ਸਮਾਨ ਇੱਥੋਂ ਨਿਕਲਣ ਡਿਆ, ਇਹਨੂੰ ਡੰਡੇ ਡੁੰਡੇ ਪਾਓ, ਮੈਂ ਹੀ ਵੇਟ ਮਾਰਿਆ ਕਰਾਂ।
ਉਹ ਬਾਹਰ ਰੱਖਿਆ ਪੁੱਤ, ਬਾਹਰ ਰੱਖਿਆ ਸਾਰਾ ਸਮਾਨ।
ਇਹਨਾਂ ਦਾ ਬਣਾਓ ਕੁਛ ਨਾ ਕੁਛ, ਇਹਨਾਂ ਦੀ ਵੀ ਜਗ੍ਹਾ ਬਣਾਓ ਵਿਚਾਰਿਆਂ ਦੀ।
ਨਹੀਂ, ਬਣੀ ਆ ਅੰਦਰ, ਉਹ ਸਟੋਰ ਤੇ ਵੇਖ ਬਣੀ ਪਰਲੇ ਬੰਨੇ। ਡਾਇਰੈਕਟ ਚ ਓਪਨ ਚ ਆਇਆ ਤੇ ਓਪਨ ਚ ਰੱਖਿਆ ਮੈਂ।
ਆਹ ਟੈਚੀ।
ਟੈਚੀ ਉੱਤੇ ਚੜਾਉਣਾ ਇਹਨੂੰ ਉੱਤੇ। ਇਹ ਚੀਜ਼ ਵੇਖਿਆ, ਆਹ ਕੀ ਚੀਜ਼ ਹੈ?
ਇਹ ਪੁੱਤ ਥਿਨਰ ਆ, ਜਿੱਦਾਂ ਆਪਾਂ ਪੇਂਟ ਪੂੰਟ ਕਰਦੇ ਉਹਦੇ ਚ ਪਾ ਕੇ ਤੇ ਪੇਂਟ ਕਰੀਦਾ।
ਅੱਛਾ, ਡੇ ਗਏ ਪੁਰਾਣੇ ਸੋਫਿਆਂ ਦੇ ਕੱਪੜੇ। ਮੰਮੀ ਜੀ, ਆਹ ਵੀ ਫੜੋ, ਆ ਜੋੜ ਕੇ ਤੇ ਉਹਦੇ ਵਿੱਚ, ਬੈੱਡ ਦੇ ਵਿੱਚ ਰੱਖੋ। ਹੋਰ?
ਗਾਣਾ ਰਫਾ ਦਫਾ ਕਰ ਦੋ।
ਆ ਜੀ ਮੇਰਾ ਟੈਚੀ।
ਇਹ ਆ ਜੀ ਸਾਡੇ ਡੈਡੀ ਦਾ ਟੈਚੀ। ਤੇ ਡੈਡੀ ਦੇ ਟੈਚੀ ਨੂੰ ਰੱਖਦੇ ਆ ਹੁਣ ਸੰਭਾਲ ਕੇ।
ਸੰਭਾਲ ਕੇ। ਰੱਖਣਾ ਪੈਣਾ ਪੁੱਤ ਫਿਰ ਸੰਭਾਲ ਕੇ, ਤੇ ਵੇਖੋ, ਇਹੋ ਚੀਜ਼ ਆ ਨਾ। ਜੇ ਅਸੀਂ ਬਜ਼ੁਰਗ ਆਂ ਤੇ ਇਹ ਵੀ ਬਜ਼ੁਰਗ।
ਤੇ ਅਸੀਂ ਆਰਮੀ ਵਾਲੇ ਟਰੰਕ ਥੋੜੇ ਜਿਹੇ ਬਾਹਰ ਕੱਢੇ ਆ, ਨਹੀਂ ਤਾਂ ਆਰਮੀ ਵਾਲੇ ਟਰੰਕ ਬੜੇ ਸੀਗੇ।
ਆਰਮੀ ਦਾ ਅਮਨ ਦੇ ਫਿਰ ਟਰੰਕ ਹੈਗੇ ਸੀ ਨਾ।
ਤੇ ਇਹ ਸਾਡੇ ਸਟੋਰ ਦਾ ਹੋ ਗਿਆ ਜੇ। ਮੈਂ
ਅਮਨ ਨੇ ਚਲੋ ਮਹਾਰਾਜ ਦੀ ਕਿਰਪਾ, ਜਿੰਨੀ ਵੀ ਨੌਕਰੀ ਕੀਤੀ ਬੜੀ ਆ ਇੱਜ਼ਤ ਨਾਲ ਕੀਤੀ ਆ ਉਹਨੇ।
ਪੈਂਟ ਆਪਣੀ ਪੇਟੀ ਵਾਸਤੇ ਮੈਂ ਲੈ ਕੇ ਆਈ ਹੋਈ ਆ ਚਾਦਰ, ਹੁਣ ਇਹਦੀ ਕਢਾਈ ਕਰਕੇ ਤੇ ਫਿਰ ਰੱਖਾਂਗੇ। ਇਹ ਵਾ ਜੀ ਝੋਲਾ, ਆ ਵੇਖ ਲਓ ਸਾਡੀ ਮੰਮੀ ਦਾ ਕੰਮ। ਇਹਨਾਂ ਨੇ ਪੁਰਾਣੀਆਂ ਚੀਜ਼ਾਂ ਜਿਹੜੀਆਂ ਸਾਰੀਆਂ ਇਹਦੇ ਵਿੱਚ ਮਟੀਰੀਅਲ ਪਾਇਆ। ਹੁਣੇ ਤੁਹਾਨੂੰ ਕੱਢ ਕੇ ਵਿਖਾਣਾ, ਕਹਿਣਾ ਇਹਨਾਂ ਦੀਆਂ ਪੁਰਾਣੀਆਂ ਜਰਾਬਾਂ। ਮਨਦੀਪ, ਆ ਵੀ ਕੰਮ ਆ ਜਾਣੀਆਂ, ਆ ਵੀ ਕੰਮ ਆ ਜਾਣੀਆਂ। ਉਹ ਲੋ ਫੜੋ, ਆਹ ਬਾਹਰ ਰੱਖ ਦੋ 2 ਮਿੰਟ, ਜਿਹੜੀ ਚੀਜ਼ ਚਾਹੀਦੀ ਹੋਊਗੀ ਨਾ।
ਆ ਲੋ।
ਆ ਵੇਖਿਆ ਨਾ।
ਪਿੰਡੋਂ ਆਏ, ਪਿੰਡੋਂ ਹੀ ਲੈ ਕੇ ਆਏ ਆਪਣੇ ਨਾਲ ਹੀ।
ਇਹੋ ਸਰਦਾਰੀ ਹੁੰਦੀ ਆ, ਰੱਖੀ ਆ ਨਾ ਸੰਭਾਲ ਕੇ। ਤੇ ਕਈ ਵਾਰ ਚੀਜ਼ ਜੀ ਕਰਦਾ ਏ ਤੇ ਇਹਦੇ ਚ ਵੀ।
ਆਹ ਜਿਹੜਾ ਨਾ ਉੱਧਰ ਸਜਾਉਣਾ ਜੇ ਆਪਣੇ ਕਿਚਨ 'ਚ।
ਹੋਰ ਆਪਣੇ ਘਰੋਂ ਕੱਢ ਕੇ ਚੀਜ਼ ਵਰਤ ਲਈਦੀ। ਆ ਲੋ ਕਿੱਥੇ ਫੜਨੀ?
ਲੋ।
ਚਲੋ ਜੀ।
ਆ ਵੀ ਹੋਈ ਗਈ ਨਾ ਮਾੜੀ ਮੋਟੀ ਸਫਾਈ ਨਾ।
ਨਾ, ਬੜਾ ਸੋਹਣਾ ਹੋ ਗਿਆ ਤੇ ਸਫਾਈ ਵਧੀਆ ਹੋ ਗਿਆ ਪੁੱਤ।
ਆ ਫੜੋ ਮੰਮੀ ਜੀ। ਕਹਿੰਦੇ ਆ ਨਾ, ਜਿੱਥੇ ਰਹਿੰਦੇ ਹੋਈਏ ਨਾ ਜਿਹੜੇ, ਉਹਨੂੰ ਚੀਜ਼ ਨੂੰ ਜ਼ਿਆਦਾ ਹੱਥ ਮਾਰੀਦਾ ਵੀ ਇੱਥੇ ਹੀ ਬੈਠੇ ਆ। ਹੁਣ ਇਹ ਸਾਡਾ ਗਰਾਊਂਡ ਫਲੋਰ ਆ, ਇੱਥੇ ਕਦੀ ਕਦੀ ਆਈਦਾ ਸਫਾਈ ਕਰਨ। ਤੇ ਮੰਮੀ ਲੱਭਣ ਡੇ ਸੀ ਮੈਨੂੰ ਉੱਤੇ, ਕਹਿੰਦੇ ਮਨਦੀਪ ਕਿੱਥੇ ਅੱਜ ਵੜ ਗਈ ਹੈ? ਮੈਂ ਕਿਹਾ ਵੀ ਮੇਰੀ ਆਵਾਜ਼ ਆਈ ਥੱਲਿਓਂ ਸਟੋਰ ਚੋਂ, ਕਹਿੰਦੇ ਇੱਥੇ ਕੀ ਕਰਨ ਡਈ ਆ ਲੌਕ ਖੋਲ ਕੇ? ਮੈਂ ਕਰਨਾ ਕੀ, ਮੈਂ ਆਈ ਸਵੇਰੇ ਝਾੜੂ ਫੇਰਨ, ਮੈਨੂੰ ਤੇ ਇੱਥੇ ਗੰਦਾ ਬੜਾ ਲੱਗਾ। ਤੇ ਮੈਂ ਕਿਹਾ ਵੀ 2025 ਤੇ ਜਾਣ ਵਾਲਾ ਵਾ ਤੇ ਨਾਲ ਜਿਹੜੇ ਤੁਹਾਡੇ ਸਮਾਨ ਮਟੀਰੀਅਲ ਇਹਨੂੰ ਵੀ ਕੱਢਾਂ ਕੱਲ੍ਹ ਨੂੰ। ਤੇ ਮੰਮੀ ਤਾਂ ਤੁਹਾਨੂੰ ਪਤਾ ਪੁਰਾਣੇ ਆ, ਉਹਨਾਂ ਨੇ ਫਿਰ ਥੋੜਾ ਥੋੜਾ ਸਮਾਨ ਉਹੋ ਜਿਹਾ ਸਾਂਭ ਕੇ ਰੱਖਿਆ ਹੁੰਦਾ ਸਾਡੇ ਵਰਗਿਆਂ ਨੂੰ ਨਾ, ਪਰ ਪੁਰਾਣੀਆਂ ਚੀਜ਼ਾਂ ਹੀ ਕੰਮ ਆਉਂਦੀਆਂ ਫੇਰ। ਤੇ ਹੁਣ ਮੈਂ ਕਰਦੀ ਆਪਣੀ ਸਟੋਰ ਦੀ ਸਫਾਈ।
ਜੇ ਪੁੱਤ ਆ ਜਿਹੜਾ ਹੁਣ ਤੂੰ ਆਹ ਕੱਢਿਆ ਸਮਾਨ, ਜਿਹੜਾ ਆਪਣਾ ਕੀ ਉਹ ਇੱਕ ਹਾਰਪਿਕ ਕੱਢੀ, ਉਹ ਹਾਰਪਿਕ ਦੇ ਦੋ ਪੀਸ ਕੱਢੇ ਆ।
ਹਾਂ, ਡੱਬਾ ਭਰਿਆ ਸੀ ਪੂਰਾ, ਵੇਖਿਆ, ਉਦੋਂ ਵੀ ਅਸੀਂ ਲੈ ਆਏ ਆ।
ਡੈਟੋਲ ਵੀ ਕੱਢੀ ਆ, ਤੇ ਚੀਜ਼ ਹੈਗੀ ਰੱਖੀ ਆ ਤੇ ਕੰਮ ਆ ਗਈ ਨਾ।
ਭੁੱਲ ਜਾਂਦਾ ਨਾ, ਸਾਹਮਣੇ ਚੀਜ਼ ਰੱਖੀ ਹੋਏ ਨਾ।
ਹੁਣ ਮੰਮੀ ਤੇਰੇ ਬਜ਼ੁਰਗ
ਸਟੋਰ ਬੰਦ ਰਹਿੰਦਾ ਸੀ, ਪਤਾ ਨਹੀਂ ਉਹ ਐਡੀ ਵੱਡੀ ਬੋਤਲ ਕੱਢੀ ਹੁਣ ਡੈਟੋਲ ਦੀ, ਉਧਰ ਮੈਂ ਲੈ ਕੇ ਆਈ ਚਾਰ ਪੰਜ, ਵੀ ਉੱਤੇ ਬਾਥਰੂਮ 'ਚ ਲੋੜ ਹੁੰਦੀ ਆ, ਤੇ ਆਹ ਕਿੱਡੀ ਵੱਡੀ ਬੋਤਲ ਨਿਕਲ ਆਈ।
ਚਲੋ ਕੋਈ ਗੱਲ ਨਹੀਂ।
ਸਟੋਰ ਬੰਦ ਰਹਿਣ ਕਰਕੇ ਨਾ ਚੀਜ਼ਾਂ ਪਈਆਂ ਰਹਿੰਦੀਆਂ ਇੱਥੇ।
ਚੱਲ ਨਾਲੇ ਬਹਾਨੇ ਨਾਲ ਸਫਾਈ ਹੋ ਗਈ ਆ।
ਹਾਂ। ਮੰਮੀ ਜੀ, ਹੋ ਗਈ ਸਟੋਰ ਦੀ ਸਫਾਈ ਤੇ ਕਹਿੰਦੇ ਆ 2025 ਜਾਣ ਵਾਲਾ ਹੈ ਤੇ ਇਸ ਕਰਕੇ ਆਪਣੇ ਘਰ 'ਚ ਵੀ ਜਿਹੜੀਆਂ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਉਹਨਾਂ ਨੂੰ ਬਾਹਰ ਸੁੱਟੀਏ, ਕਿਉਂਕਿ ਮੰਮੀ ਨੇ ਮੈਨੂੰ ਤਾਂ ਨਹੀਂ ਜੇ ਆਇਆ ਆਪਣਾ ਕੂਲਰ ਸੁੱਟਣ ਦਿੱਤਾ। ਕਹਿੰਦੇ ਇਹ ਤੇ ਮੇਰਾ ਦਾਜ ਦਾ ਆ। ਹਜੇ ਦਾਜ ਦੇ ਮਟੀਰੀਅਲ ਉਧਰ ਵੀ ਬੜੇ ਪਏ ਆ, ਕੁਝ ਕੁਝ ਤੇ ਮੈਂ ਸੁੱਟ ਚੁੱਕੀ ਆ ਇਹਨਾਂ ਨੂੰ ਬਿਨਾਂ ਦੱਸਿਆ ਹੀ। ਤੇ ਅਜੇ ਤੱਕ ਸਾਂਭਿਆ। ਕਹਿੰਦੇ ਮੇਰਾ ਕੂਲਰ ਨਹੀਂ ਹੱਥ ਲਾਉਣਾ ਇੱਥੇ। ਵੇਖ ਲਓ, ਮੈਂ ਫੇਰ ਨੁੱਕਰ 'ਚ ਸਜਾ ਗਈ ਆ ਡਰਦੀ ਮਾਰੀ ਵੀ ਮੈਂ ਇੱਥੇ ਰਹਿ ਤੋਂ। ਆ ਵੇਖ ਲਓ, ਰੱਖਤਾ ਜੀ, ਸਾਫ ਸਫਾਈ ਕਰਤੀ ਜੀ, ਠੀਕ ਆ।
ਨਹੀਂ ਪੁੱਤ, ਇਹ ਤੁਹਾਡੇ ਵੀ ਕੰਮ ਆਉਣਾ।
ਹਾਂ, ਪੁਰਾਣੀ ਚੀਜ਼
ਤੇ ਬਾਕੀ ਇਹ ਆ ਵੀ ਚਲੋ ਭੈਣ ਭਰਾਓ, ਵੇਖੋ, ਜਦੋਂ ਰਲ ਮਿਲ ਕੇ ਕੰਮ ਕਰੀਏ ਨਾ, ਰਲ ਮਿਲ ਕੇ ਕੰਮ ਕਰ, ਅਸੀਂ ਕੋਈ ਵੀ ਕੰਮ ਹੈ ਆਪਣੇ ਘਰ ਦਾ, ਜਦੋਂ ਵੀ ਅਸੀਂ ਉਹ ਕੰਮ ਨੂੰ ਰਲ ਮਿਲ ਕੇ ਕਰਦੇ ਆ ਨਾ, ਉਹ ਕੰਮ ਦਾ ਕੋਈ ਵੱਖਰਾ ਹੀ ਨਜ਼ਾਰਾ ਆਉਂਦਾ। ਕਿਉਂਕਿ ਜਦੋਂ ਕੰਮ ਤੇ ਘਰ ਦੇ ਕੰਮ ਤੇ ਕਰਨੇ ਹੀ ਪੈਣੇ ਆ, ਪਰ ਇਹ ਆ ਵੀ ਜਦੋਂ ਨੂੰਹਾਂ ਧੀਆਂ ਨਾਲ ਕੰਮ ਕਰਾਉਂਦੀਆਂ, ਹੱਥ ਪਾਉਂਦੀਆਂ ਨੇ ਤੇ ਬੜਾ ਵਧੀਆ ਲੱਗਦਾ, ਵੇਖਣ ਵਾਲੇ ਨੂੰ ਵਧੀਆ ਲੱਗਦਾ ਵਾ ਤੇ ਆਪਣੀ ਜਿਹੜੀ ਆ ਆਪਣੇ ਮਨ ਨੂੰ ਸੰਤੁਸ਼ਟੀ ਮਿਲਦੀ ਆ ਵੀ ਚਲੋ ਸਾਡਾ ਵੀ ਕੋਈ ਹੈਗਾ ਕਰਨ ਵਾਲਾ। ਤੇ ਬਾਕੀ ਇਹ ਧੀ ਮੇਰੀ ਬਹੁਤ ਵਧੀਆ ਵਾ। ਕੰਮ ਮੈਂ ਤਾਂ ਅੱਜ ਛੇੜਿਆ ਨਹੀਂ, ਕੰਮ ਇਹਨੇ ਘਰ ਦਾ ਛੇੜਿਆ। ਕਹਿੰਦੀ ਮੰਮੀ ਤੁਹਾਡੇ ਪੋਰਸ਼ਨ ਦੇ ਵਿੱਚ ਨਾ ਖਲਾਰਾ ਬੜਾ ਪਿਆ ਤੇ ਚਲੋ ਚੱਲੀਏ ਤੇ ਕੰਮ ਕਰ ਲਈਏ। ਤੇ ਚਲੋ ਮੈਂ ਤਾਂ ਇਹਦੇ ਨਾਲ ਹੱਥ ਪਤਾ ਮਾੜਾ ਮੋਟਾ ਪਾਉਣ ਡਈ, ਕੰਮ ਸਾਰਾ ਇਹੋ ਹੀ ਕਰਨ ਡਈ ਆ। ਤੇ ਆਂਦੀ ਵੀ ਚਲੋ ਦੋ
ਬਾਕੀ ਆਓ ਮੰਮੀ, ਤੁਹਾਨੂੰ ਲੈ ਕੇ ਚੱਲੀਏ ਕਿਚਨ ਵੱਲ। ਬੜਾ ਪੁਰਾਣਾ ਸਾਡਾ ਪਿੰਡ ਵਾਲੇ ਕਿਚਨ ਦੇ ਵਿੱਚ ਸੀਗਾ ਛਾਨਣਾ, ਇਹਦਾ ਭਾਂਡੇ ਮਾਂਜਣ ਵਾਲਾ। ਉਹਨੂੰ ਹੁਣ ਮੈਂ ਸਾਫ਼ ਕਰਕੇ ਉਹ ਵੇਖੋ ਰਸੋਈ ਦੇ ਵਿੱਚ ਕਿੱਦਾਂ ਰੱਖਿਆ, ਸਾਰੇ ਡੋਲ ਵਗੈਰਾ ਉੱਥੇ
ਉਹ ਛਾਨਣਾ ਵੀ ਲੈ ਨੂੰ।
ਇਹ ਛਾਨਣਾ ਰੱਖਿਆ ਹੋਇਆ ਸੀ ਮੰਮੀ ਨੇ ਇੱਥੇ ਤੇ ਮੈਂ ਚੁੱਕ ਕੇ ਲਾ ਦਿੱਤਾ ਸਲੈਬ ਤੇ। ਮੈਂ ਏਡੀ ਸੋਹਣੀ ਸਲੈਬ ਬਣੀ ਆ ਤੇ ਜਦੋਂ ਕਿਤੇ ਜਾਣਾ ਹੁੰਦਾ ਤੇ ਉਦੋਂ ਡੋਲੂ ਨਹੀਂ ਲੱਭਦਾ, ਮੰਮੀ ਨੇ ਵਾੜ ਦੇਣਾ ਹੁੰਦਾ ਬ੍ਰੈਡ ਬਾਕਸ ਦੇ ਵਿੱਚ। ਮਨਦੀਪ ਲੱਭਣ ਹੀ ਡਿਆ, ਲੱਭਣ ਡਿਆ। ਅੱਜ ਮੈਂ ਕਿਹਾ ਸਾਰੇ ਡੋਲੂ ਡਾਲੂ ਜਿਹੜੇ ਨਾ ਉੱਪਰ ਲਾ ਦੇਣੇ ਸੀ।
ਇੱਕ ਨਹੀਂ, ਦੋ ਨੂੰ, ਕਿੰਨੇ ਡੋਲੂ ਆ?
ਕਿੰਨੇ ਡੋਲੂ ਕੱਢੇ ਗਏ ਤੇ ਆ ਦੋ ਕੁੱਕਰ ਕੱਢੇ।
ਤੇ ਕੜਾਹੀਆਂ?
ਇੱਕ ਕੁੱਕਰ ਵਰਤਣ ਡੇ ਆ।
ਤੇ ਕੜਾਹੀਆਂ?
ਕੜਾਹੀਆਂ ਦੋ ਆ ਵੇ, ਤਿੰਨ ਕੁੱਕਰ ਹੀ ਆ ਸਾਡੇ ਘਰ। ਤੇ ਮੈਂ ਕਿਹਾ ਵੀ ਹਾਂ, ਤੇ ਮੈਂ ਕਿਹਾ ਵੀ ਅੱਜ ਸਾਰਾ ਸਮਾਨ ਕੱਢ ਕੇ ਨਾ ਮੈਂ ਛਾਨਣੇ ਦੇ ਵਿੱਚ ਲਾ ਕੇ ਰੱਖ ਦੇਣਾ, ਜਦੋਂ ਕਿਤੇ ਜਾਣਾ ਹੁੰਦਾ ਨਾ, ਉਦੋਂ ਚੀਜ਼ ਨਹੀਂ ਲੱਭਦੀ।
ਤਿੰਨ ਇੱਥੇ ਆ, ਇੱਕ ਉੱਤੇ ਪਿਆ।
ਆ ਮੇਰੀਆਂ ਦੋ ਮਿਲਟਨ ਦੀਆਂ ਬੋਤਲਾਂ ਖਰਾਬ ਹੋਈਆਂ, ਅੱਜ ਇਹਨਾਂ ਨੂੰ ਵੀ ਸੈੱਟ ਕਰਾਉਣਾ। ਉਹ ਅੱਜ ਸਫਾਈ ਕੀਤੀ ਹੈ ਸਟੋਰ ਦੀ ਤੇ ਸਾਰਾ ਸਮਾਨ ਜਿਹੜਾ ਉੱਥੋਂ ਕੱਢਿਆ ਤੇ ਅੱਜ ਸਟੋਰ ਇਹਦੇ ਵਿੱਚ ਛਾਨਣੇ ਚ ਲਾ ਦਿੱਤਾ। ਹੁਣ ਇੱਧਰ ਲੱਗੀ ਆ ਮੈਂ ਲਸਣ ਦੀ ਸਫਾਈ ਕਰਨੀ, ਮੈਂ ਲੈ ਕੇ ਆਈ ਆਪਣੇ ਪਿੰਡੋਂ। ਤੇ ਵੇਖੋ ਗੰਢੀਆਂ ਵਾਲਾ ਲਸਣ ਕਿੱਡਾ ਸੋਹਣਾ ਲੱਗਣ ਡਿਆ ਨਾ। ਤੇ ਇਹ ਹੁਣ ਮੈਂ ਲਸਣ ਦੀ ਸਫਾਈ ਕਰਕੇ ਇਹਨੂੰ ਮੈਂ ਸੈੱਟ ਕਰਕੇ ਰੱਖ ਦੇਣਾ।
ਬਾਕੀ ਵੇਖੋ, ਕਿਰਤ ਨੇ ਗੱਡੀ ਖਰੀਦੀ ਆ ਦੋਵਾਂ ਭਰਾਵਾਂ ਨੇ, ਪਰ ਚਲਾਉਣੀ ਘੱਟ ਆ ਤੇ ਮਹਾਂ ਖਰਾਬ ਹੋਈ ਆ। ਹੁਣ ਇਹਨਾਂ ਦੋਨਾਂ ਨੂੰ ਲੱਗੀ ਆ।
ਖਰਾਬ ਕਾਹਦੀ ਆ ਬੈਟਰੀ?
ਸਾਫ਼ ਕਰਨੀ ਪੈਣੀ ਡੈਡੀ ਜੀ, ਬਹੁਤ
ਨਹੀਂ, ਸਾਫ਼ ਕਰਨੀ ਪੈਣੀ ਆ, ਗੱਡੀ ਤੇ ਠੀਕ ਆ, ਬੈਟਰੀ ਨਵੀਂ ਆ।
ਬੈਟਰੀ ਬੂਟਰੀ ਸਾਰੀ ਨਵੀਂ ਆ, ਇਹਨੂੰ ਹੁਣ ਕਰਕੇ ਦਿੰਨੇ ਆ ਕਿਰਤ ਨੂੰ, ਸਹੀ ਆਪੇ ਅੰਦਰੋਂ ਅੰਦਰ ਝੂਟੇ ਲੈਂਦਾ ਰਿਹਾ ਕਰੇਗਾ।
ਨਹੀਂ, ਚਾਰਜ ਕੀਤੀ ਆ, ਇਹ ਸਾਫ਼ ਸੁਥਰੀ ਬਿਲਕੁਲ, ਇਹਨੂੰ ਕੀ ਆ, ਇਹਨੂੰ ਕੋਈ ਦਿੱਕਤ ਹੀ ਨਹੀਂ।
ਬੱਚੇ ਮੰਗ ਤੇ ਲੈਂਦੇ ਚੀਜ਼ਾਂ, ਮੁੜ ਕੇ ਪਈਆਂ ਰਹਿੰਦੀਆਂ ਇਹਦੀਆਂ। ਕਈ ਵਾਰ ਤੇ ਮੈਂ ਕਹਿੰਦੀ, ਡੈਡੀ ਜੀ ਲਾ ਦਿਓ ਇਹਨੂੰ ਕਿਰਾਏ ਤੇ, ਸਾਡੇ ਪਿੰਡ ਦੇ ਆਓ। ਡੈਡੀ ਕਹਿੰਦੇ, ਇੰਨੀ ਮਹਿੰਗੀ ਮੈਂ ਆਪਣੇ ਪੋਤਿਆਂ ਨੂੰ ਚੀਜ਼ ਲੈ ਕੇ ਦਿੱਤੀ ਤੇ ਮੈਂ ਕਿਉਂ ਦੇ ਕੇ ਆਵਾਂ?
ਕਿਉਂ ਦੇ ਕੇ ਆਵਾਂ, ਇਹ ਤੇ ਕੋਈ ਸ਼ੱਕ ਥੋੜੀ ਆ।
ਤੇ ਮੈਂ ਕਿਹਾ ਚਲੋ ਠੀਕ ਆ ਫਿਰ, ਇਹਨੂੰ ਕਰੋ, ਸੈੱਟ ਕਰੋ ਤੇ ਅੰਦਰ ਹੀ ਅੰਦਰ ਚਲਾਇਆ ਕਰੂਗਾ।
ਇਹ ਮੇਰੇ ਪੁੱਤ ਵੱਡੇ ਵੀ ਹੋ ਜਾਣੇ, ਇਹਨਾਂ ਨੂੰ ਸ਼ੋਕੇਸ 'ਚ ਬਣਾ ਕੇ ਵਧੀਆ ਰੱਖਾਂਗਾ ਮੈਂ।
ਬਾਕੀ ਸਾਡਾ ਅਜੇ ਵੀ ਕਿਚਨ ਤਿਆਰ ਹੋਣ ਵਾਲਾ ਆ, ਜਦੋਂ ਕਿਤੇ ਤਿਆਰ ਕਰਾਂਗੇ ਤੇ ਤੁਹਾਨੂੰ ਦੱਸਾਂਗੇ। ਇੱਕ ਦਿਨ ਮੈਂ ਤੁਹਾਨੂੰ ਆਪਣੇ ਘਰ ਦਾ ਹੋਮ ਟੂਰ ਵੀ ਕਰਾਵਾਂਗੀ, ਕਿਉਂਕਿ ਜਿੰਨਾ ਸਾਡਾ ਪੋਰਸ਼ਨ ਥੱਲੇ ਓਨਾ ਹੀ ਉੱਪਰ ਆ, ਉਹ ਤੋਂ ਵੀ ਉੱਪਰ ਆ। ਤੇ ਕਿਸੇ ਦਿਨ ਟੂਰ ਕਰਾਨੇ ਆ, ਕਿਉਂਕਿ ਇਹ ਥੋੜਾ ਜਿਹਾ ਅਸੀਂ ਬਣਾਇਆ ਨਹੀਂ ਆ, ਕਿਉਂਕਿ ਅਸੀਂ ਰਿਹਾਇਸ਼ ਉੱਪਰ ਕੀਤੀ ਹੋਈ ਆ। ਤੇ ਕਿਸੇ ਦਿਨ ਤੁਹਾਨੂੰ ਅਸੀਂ ਹੋਮ ਟੂਰ ਕਰਵਾਨੇ ਆ, ਫਿਰ ਸਾਰੇ ਆਪਣੇ ਕਮਰੇ ਕੁਮਰੇ ਤੁਹਾਨੂੰ ਦੱਸਾਂਗੇ ਜੋ ਵੀ ਆ। ਤੇ ਅੱਜ ਮੈਂ ਸੋਚਿਆ ਵੀ ਨਵਾਂ ਸਾਲ ਚੜ੍ਹਨਾ ਤੇ ਆਪਣੇ ਘਰ ਦੀ ਗੰਦਗੀ ਜਿਹੜੀ ਪਈ ਹੋਈ 2025 ਦੀ ਨੂੰ ਮੈਂ ਬਾਹਰ ਕੱਢਾਂ, ਤੇ ਅੱਜ ਲੱਗ ਪਈ ਸਫਾਈ ਕਰਨ।
ਸਟਾਰਟ ਕਰਨੀ ਪੈਣੀ ਆ ਫਿਰ, ਫਿਰ ਹੀ ਉਹ ਹੋ ਜਾਏਗਾ ਥੋੜਾ ਜਿਹਾ ਗੰਦ। ਚੱਲ।
ਗਾਇਸ, ਸਾਡੀ ਗੱਡੀ ਸਟਾਰਟ ਹੋ ਗਈ ਹੁਣ। ਜਦੋਂ ਆਪਾਂ ਸਾਫ਼ ਕਰ ਕਰਕੇ ਹੁਣ ਆਪਾਂ ਸਟਾਰਟ ਵੀ ਹੋ ਗਈ ਹੈ।
ਸਾਫ਼ ਹੋ ਗਈ ਹੈ ਪੂਰੀ ਗੱਡੀ?
ਹਾਂ, ਬੈਟਰੀ ਹੁਣ ਪਾਈ ਇਸ ਕਰਕੇ ਨਾ।
ਚਲੋ।
ਚਾਰਜ ਕੀਤੀ ਸ਼ਾਇਦ।
ਚਲੋ ਹੁਣ ਫਿਰ ਆਪਾਂ, ਤੁਸੀਂ ਸਾਫ਼ ਕਰ ਲਈ ਹੈ ਗੱਡੀ, ਫਿਰ ਹੁਣ ਆਪਾਂ ਬਾਹਰ ਲੈ ਜਾਂਦੇ ਆ ਤੇ ਫਿਰ ਚਲਾਉਂਦੇ ਆ, ਠੀਕ ਆ?
ਟੈਸਟ ਕਰਕੇ ਵੇਖਦੇ।
ਇਹ 'ਚੋਂ ਬੈਟਰੀ, ਇਹ 'ਚੋਂ ਤੁਸੀਂ ਬੈਟਰੀ ਪਾਈ ਹੈ?
ਆ ਪਾਤੀ, ਨਵੀਂ ਪਾਈ ਹੈ ਨਾ ਬੈਟਰੀ, ਤਾਂ ਹੀ ਚਾਰਜ ਕੀਤੀ ਹੈ।
ਚੱਲ ਫਿਰ ਹੁਣ ਚਲਾਏਂਗੇ ਇਹਨੂੰ।
ਕਿੱਥੇ ਕਰੀ ਉੱਠ।
ਮੈਂ ਬੈਟਰੀ ਮੈਂ ਉਠਾ ਕੇ ਆਈ ਦੇ ਉੱਪਰੋਂ ਦੀ ਚੜ੍ਹ ਸਕਦਾ।
ਚਲੋ ਓਕੇ।
ਅੱਜ ਆਪਾਂ ਪੂਰੀ ਗੱਡੀ ਚਮਕਾ ਹੀ ਦੇ ਦੇਂਗੇ।
ਹਾਂ ਯਾਰ, ਉੱਥੇ ਥੋੜਾ ਜਿਹਾ ਗੰਦ ਲੱਗੇ।
ਆਹੋ, ਆਪਾਂ ਹੁਣ ਪੂਰਾ ਹੁਣ
ਇਹ
ਬਹਿ ਜਾਂਦਾ।
ਥੱਕ ਗਏ। ਆ ਮੈਂ ਗਿਰ ਗਈ ਭਰਾਵਾ।
ਭਰਾ ਡਿੱਗਣਾ ਹੀ ਹੋਣਾ, ਨਵਾਂ ਸਾਲ ਚੜ੍ਹਨ ਲੱਗਾ।
ਕੀਰਤ, ਗੱਡੀ ਚਾਰਜ ਕੀਤੀ ਹੈ ਪੂਰੀ?
ਗੱਡੀ ਚਾਰਜ ਕੀਤੀ ਹੈ।
ਹਾਂ, ਚਾਰਜ ਕੀਤੀ ਹੈ, ਤੁਸੀਂ ਸਫਾਈ ਕਰੋ ਤੇ ਫਿਰ ਇਹਨੂੰ ਚਲਾਈਏ ਬਾਹਰ।
ਓਕੇ।
ਠੀਕ ਆ? ਠੀਕ ਜੇ?
ਹਾਂਜੀ।
ਹਾਂਜੀ, ਹਾਂਜੀ। ਤੇ ਡਰਾਈਵਿੰਗ ਕੌਣ ਕਰੇਗਾ? ਕੀਰਤ ਕਰੇਗਾ ਤੇ ਵੀਰ ਜੀ ਕਰੇਗਾ?
ਮੈਂ ਕਰੂੰਗਾ, ਮੈਂ।
ਚਲੋ ਵੇਖ ਲਾਂਗੇ, ਪਹਿਲਾਂ ਇਹ ਕੀਰਤ ਕਰ ਲੇਗਾ, ਫਿਰ ਵੀਰ ਜੀ ਕਰ ਲੇਗਾ।
ਮੈਂ ਇੱਥੇ ਬੈਠੂੰਗਾ, ਉਹ ਤੂੰ ਇੱਥੇ ਬੈਠ ਗਈ।
ਹਾਂ।
ਤੂੰ ਸੀਟਾਂ ਹੁੰਦੀ ਹੈ।
ਉਹ ਇੱਥੇ ਬੜਾ ਗੰਦ ਹੈ।
ਇੱਥੇ ਇੰਨਾ ਜ਼ਿਆਦਾ ਗੰਦ ਨਹੀਂ। ਚੱਲ ਮੈਂ ਅੰਦਰੋਂ ਦੀ।